ਕੱਲ ਮੈਂ ਸਾਧ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਧੀ ਵੀ ਤੂੰ ਆਪਣੇ ਹਲਕੇ ਦੀ ਗੱਲ ਕਰ ਪਿਓ ਸਾਧੀ ਸੀਰੀਸ ਹੋ ਜਾ ਅੱਪਾ ਦਿੱਕੀ ਸੀਰੀਸ ਨੇ ਹੋਣਾ ਇਹ ਸਾਨੂੰ ਖਾਹ ਕਰਦੇ ਆ ਇਹ ਸਰਦਾਂ ਕੋ ਲੋਦੀ ਕੇ ਪੰਪੂ ਗਾ ਤੇ ਚੜ ਕੇ ਇਹਨਾਂ ਦੇ ਪੈਰ ਤੋਂ ਇੱਕ ਘਰੇ ਇੱਕ ਪਾ ਪਿੱਟੀ ਨੂੰ ਲੱਗ ਗਈ ਜਿੰਨਾ ਬੱਦੀ ਵਿਜਾਹ ਤਾਈ ਜਾਓ ਅਸੀਂ ਲੋਕਾਂ ਦੀ ਲੜਾਈ ਵਾੜੇ ਸਾਰ ਲੋਕਾਂ ਦੀ ਲੜਾਂਗੇ ਬੈਠੋ ਯੂਸ਼ੂਬ ਆਲ ਆਫ ਦ ਮੈਂਬਰਸ਼ਿਪ ਸਹਿਮਾਨ ਜੀ ਅਤੇ ਸੁਪਰੀਵਤ ਆਪਣਾ ਵਿੱਚ ਮੌਜੂਦ ਮੰਤਰੀ ਸੈਠੋ ਬੈਠੋ ਬੈਠੋ ਅਤੇ ਸਮੂਹ ਮਹਿਮਨ ਸਾਹਿਬਾਂ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਦੀ ਸਗੋਂ 26 ਅਗਸਤ ਤੋਂ 26 ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਜਨਾਵੇ ਦੇ ਪਾਤ ਪਾਤ ਮੰਤਰੀ ਸਰਦ ਤੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਫੇੜੇ ਖਾਂਦੇ ਆਦੇ ਅਤੇ ਸਵੇਰਾ 26 ਅਗਸਤ ਦੀ ਰਾਤ ਨੂੰ ਠੀਕ ਹੈ ਮੈਂ ਸਾਰਾ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਥੀ ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ ਸਾਥੀ ਤੁਸੀਂ ਸਾਡੇ ਨਾਲ ਸਿਆਣਾ ਦੇ ਕੇ ਨੂੰ ਡਿਸ ਕਰੋ ਆਪਣੇ ਹਲਕੇ ਦੀ ਗੱਲ ਕਰ ਲਗਾ ਕੇ ਨੂੰ ਡਿਸ ਕਰੋ ਜੀ ਕੇ ਕੇ ਨੂੰ ਡਿਸ ਤਾਲੀਵਾਲ ਸਾਹਿਬ ਆ ਸਿੱਧੀ ਉਹ ਜੋ ਬਾਹਲਾ ਜ਼ਰੂਰੀ ਹੈ ਤਾਂ ਪੜ ਲਓ ਵੈਸੇ ਪੜਨਾ ਨਹੀਂ ਹੁੰਦਾ ਕੋ ਬਾਹਲਾ ਜ਼ਰੂਰੀ ਹੈ ਤਾਂ ਪੜ ਲਓ ਪੜਨਾ ਨਹੀਂ ਹੁੰਦਾ

ਫਰੋਗਪਰ ਫਾਜ਼ਲ ਕਾ ਐਸਾ ਦੋ ਹਲਕੇ ਨੇ ਜਿਹੜੇ ਜਦੋਂ ਪਾਪ ਪਾਪ ਦੀਆਂ ਜੰਗਾਂ ਲੱਗਦੀਆਂ ਅਸੀਸ ਸਾਹਿਬ ਆਪਣਾ ਰਨਿੰਗ ਕਮੈਂਟਰੀ ਨਾਗੀਤੀ ਜਾਵੇ ਪਲੀਜ਼ ਜੀ ਸਰ ਜੀ ਸੀਰੀਅਸ ਹੋ ਜਾਓ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ ਪੰਗਾ ਦੇ ਦੋ ਗਿਆ ਹਾਲ ਆਆਂ ਨੂੰ ਬਾਦੋ ਸਾਹਿਬ 15 ਦਿਨ ਹੋ ਗਏ ਹਿਆੜਾ ਆਇਆ ਨੂੰ ਛੇਰ ਨੂੰ ਡਿਸ ਕਰੋ ਛੇਰ ਨੂੰ ਸਭ ਵੀ ਗੱਲ ਸੁਣ ਲੋ ਜੀ ਇਹ ਸਾਨੂੰ ਬਖੋਲ ਕਰਦੇ ਆ 15 ਦਿਨ ਹੋ ਗਏ ਹਿਆੜਾ ਆਇਆ ਨੂੰ ਇਹ ਸੁਲਤਾਨ ਕੋ ਲੋਧੀ ਗਾਇਕ ਬੰਬੂ ਗਾਂਦ ਤੇ ਚੜ ਕੇ ਇਹਨਾਂ ਦੇ ਪੈਰ ਤੋਂ ਇੱਕ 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 ਪਾ ਮਿੱਟੀ ਦੀ ਲੱਗੀ ਆ ਬੈਠਾ ਆਪਣੀ ਜਵਲ ਥਾ ਜਿਹੜਾ ਕਹਿੰਦਾ ਚਾਚਾ ਮੇਰਾ ਉੱਤੇ ਲੈਟ ਇਮ ਕੰਪਲੀਟ ਉਧਰ ਜੱਲਾ ਕਹਿੰਦੇ ਜਾਂਦੇ ਯਾਰ ਲੈਟ ਇਮ ਕੰਪਲੀਟ ਬੈਠੋ ਆਕਰ ਕੇ ਅਹੀਂ ਜੜਾ ਕਿ ਜੜਾ ਆਹੀ ਤਾਰੇ ਕਿ ਤਾਰੇ ਉਹ ਤੁਸੀਂ ਬੈਠੋ ਯਾਰ ਜਦ ਤੁਸੀਂ ਚਾਹਦੇ ਸੁਰਦਾ ਵੀ ਕੇਰੂੜਾ ਕੀਤਾ ਜਾਵੇ ਸਭ ਦੇਖੋ ਕੇਰੂੜਾ ਕਰੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਝੰਡੇ ਵਾਸਤੇ ਸੱਧਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਤੇ ਸਾਡੇ ਤੋਂ ਬਿਨਾ ਅਕਲ ਚੇਹੇ ਨੂ ਨਹੀਂ ਸਰ ਹਰ ਗੱਲ ਤੇ ਸਾਨੂੰ ਟੀਚਰਾ ਕਰਦੇ ਆ ਮਖੌਲ ਕਰਦੇ ਆ ਸਰ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਅਜਨਾਲੇ ਦੀ ਪੰਜਾਬ ਦੀ ਵੀ ਕਰਨਾ ਚਾਹੁੰਦਾ ਅਜਨਾਲਾ ਸਰ ਸਵਾਦ ਦੇ ਉੱਤੇ ਆ ਅਸੀਂ ਜੰਗਾ ਦੀ ਮਾਦਵੀ ਚੱਲਦੇ ਆ ਅਸੀਂ ਸਭ ਜਦੋਂ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋਲ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗਲਤ ਇਹੋ ਕਰਨੀ ਚਾਹੀਦੀ ਸੀਗੀ ਸਪੀਕਰ ਸਾਹਿਬ ਕੋਨੇਵਾਲ ਮਾਸੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਛਿਆ ਸਜਾਦਾ ਰੂੜੇ ਵਾਲਾ ਮੰਗਲ ਸੋ ਦਰਿਆ ਬੂਸਾ ਬਲਕ ਬੂਦਾ ਸਭ ਮੈਂ ਤੁਹਾਨੂੰ ਫਟੋਗ੍ਰਾਫੀ ਪ੍ਰਿੰਟ ਡਾਕੂਮੈਂਟ ਦੇ ਦਿੱਤਾ ਨਾ ਉਹ ਲੋਕ ਅੱਜ ਸਦਨ ਦੇਖ ਰਹੇ ਆ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਹੈ ਸਾਡਾ ਸਦਨ ਨਾਲ ਦੇਖ ਰਹੇ ਆ ਕਿ ਸਦਨ ਨਾਲ ਸਾਡੇ ਵੱਲ ਕੀ ਫੈਸਲਾ ਕਰਦਾ ਉਹ ਸਦਨ 'ਚ ਕੀ ਹੋ ਰਿਹਾ ਸਦਨ 'ਚ ਰੱਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਹੋ ਕਾ ਕਰਦੀ ਤੁਸੀਂ ਉਹ ਕਰਤਾ ਜੀ ਸਾਡਾ ਆਪਣਾ ਵੀ ਕਦੀ ਲੈ ਕੇ ਆ ਕੇ ਦੋ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆਹ ਕਰਤਾ ਗੋਲਸਾਹਬ ਨੇ ਉਹ ਕਰਤਾ ਫਲਾਣੇ ਨੇ ਆਹ ਕਰਤਾ ਮੇਰੀ ਬੇਨਤੀ ਹੈ ਸਰ ਇੰਨਾ ਪਿੰਡਾਂ ਦੇ ਵਿੱਚ ਹਿਆਰਾ ਇੱਕ ਜਬੀ ਸਭ ਅਰੇਥ ਪਾ ਗਿਆ ਉਥੇ ਮਾਲੂਥਲ ਬਣ ਗਿਆ ਸਦਮਾ ਜਿੱਤੇ ਹੋਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆਂ ਵਾਲੀ ਤਾਰ ਤੋਂ ਪਾਰ ਜਾਂਦਾ ਕਿਸਾਨ ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲਟਾਇਆ ਗਿਆ ਸੀਗਾ ਐਦਾਂ ਮਜ਼ਾਕ ਡਾਇਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਡਾਲੋ ਜਿੰਨਾ ਬਸ ਦੀ ਮਜਬੂਰਤਾ ਹੀ ਜਾਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀ ਨਾ ਅੱਜ ਸਭ ਜਾ ਕੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਮਦਾਨ ਸਵਾ ਦੀ ਇੱਕ ਕਮੇਟੀ ਬਣਾਓ ਆਵਾਬੀ ਦੇ ਦਰਿਆ ਦੇ ਕੰਢਿਆਂ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਲੀਵਾਸ ਉਹਦਾ ਦੇਂਦਲ ਕੌਣ ਕਿੱਥੇ ਗਿਆ ਕੇਂਦਰ ਸਦਗਤ ਸਾਹਿਬ ਅਸੀਂ ਕਹਿ ਰਹੇ ਸੀ ਜੇ ਸਰ ਗੋਲਨੀ 88 ਜੀ ਵਗੀ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ ਸਾਰੇ ਮੁੱਦੇ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਅਦ-ਬਾਅਦ ਕਹਿੰਦੇ ਆ ਤੇ ਕੇਂਦਰ ਸਰਕਾਰ ਦਖਲਦਾ ਜੀ ਕਰੇ ਅਸੀਂ ਬਾਰਡਰ ਤੇ ਲੜਦੇ ਆ ਅਸੀਂ ਬਾਰਡਰ ਤੇ ਬੈਠੇ ਆ 4 ਮਹੀਨੇ ਪਹਿਲਾਂ ਸਦੂਖ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦਵਾ ਦਾ ਸੱਦਾ ਸਭ ਕੁਝ ਉੱਜੜ ਗਿਆ ਸਾਡੇ ਟਰੈਕਟਰ ਸਾਜੀ ਤੁਸੀਂ ਫਸਲਾ

ਵੀ ਲੱਖ ਦਾ ਸਰਕਿੱਲਾ ਸੀਗਾ ਜਿੱਥੇ ਅੱਜ ਅਥਾਰ ਫੋਟ ਦੇ ਚੜ ਗਈ ਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੀਲ ਕੀਤੀ ਸੀਗੀ ਮਾਝੋਕ ਸਦਾ ਭਗਵਾਨ ਸਿਕਮਾਂ ਜੀ ਤੁ ਮੈਂ ਇਹਨੂੰ ਕਿਹਾ ਸੀਗਾ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆ ਤੁਸੀਂ ਜਾ ਕੇ ਆਏ ਹੋ ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਆ ਮੈਂ ਸਹਿਮਤ ਐ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਐ ਵਾਈਂਡ ਅਪ ਕਰ ਲੋ ਮੈਂ ਬੇਰਹਿਮੀ ਕਰਨਾ ਰੋਕਣ ਨੂੰ ਲੇਕਿਨ ਸਾਰਿਆਂ ਨੇ ਬੋਲਣਾ ਮੈਂ ਸਭ ਦੋ ਤਿੰਨ ਗੱਲਾਂ ਕਹ ਦੀਆਂ ਅਸੀਂ ਅਸੀਂ ਸਭ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਘੇਰ ਉਸ ਦੀ ਵੇਤ ਪਾਲਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਵੇਤ ਕੱਢ ਰਹੇ ਅਸਲ ਕੰਦਿਆ ਦੀ ਤਾਰ ਤੋਂ ਪਾਰ ਜਿੱਥੇ ਬੀਆ ਸਰ ਦੇ ਗੇਟ ਲੱਗਿਆ ਸੱਤ ਸੱਤ ਫੁੱਟ ਦੇ ਹੇਠ ਸੱਦਿਆਂ ਨੂੰ ਪੁੱਛੋ ਕਿੱਦਾਂ ਨਿਕਲੂਗੀ ਉਹ ਕੇਂਦਰ ਸਰਕਾਰ ਦੇ ਅੰਦਰ ਆਉਂਦੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇਰੇ ਚਾਹੁੰਦੇ ਹੋ 50 ਕਿਲੋਮੀਟਰ ਬੀਆਸਬ ਦੇ ਅੰਦਰ ਆਉਂਦੇ ਹੋ ਸਭ ਹੋਣੀ ਅਹੀ ਆਉਂਦੇ ਹੁਣ ਕਿੱਥੇ ਕੇਂਦਰ ਸਰਕਾਰ ਸਾਲ ਹੁਣ ਕੇਂਦਰ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਕੇ ਥਿੱਲੇ ਦਾ ਕਿੰਨੇ ਦੇਣਾ ਸਭ ਉੱਥੇ ਹਜ਼ਾਰਾਂ ਇੱਕ ਵੀ ਜ਼ੁਰਗੀ ਆਉ ਮੈਂ ਤੁਹਾਨੂੰ ਦੱਸਦਾ ਕਿੱਦਾਂ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ। ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ। ਸੋ ਆਪਕਾ ਨੂੰ ਸੱਚ ਸਜੀਦਾ ਹੋਣਾ ਚਾਹੀਦਾ। ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ। ਪਰ ਲੋਕ ਬਿਠਾ ਦੇ ਦੇਖਣ ਦੇ ਅੱਜ ਦੇ ਸੈਸ਼ਨ ਨੂੰ। ਸultanpur Lodhi ਦੇ ਲੋਕ ਵੇਖਣ ਦੇ। Sultanpur Lodhi ਦੇ ਲੋਕ ਦੇਖਦੇ ਅਸਲ ਫੌਜਪੁਰ ਦੇ ਦੇਖਦੇ। ਪੱਟੀ ਦੇ ਦੇਖਦੇ ਲਾਲਜੀਤ ਭੁੱਲਤ ਬੈਠਾ। ਸਾਡੋ ਦੇਖਦੇ ਆ ਕਿ ਸਦਨ ਸਾਡੇ ਬਾਦ ਕੀ ਕਹਿੰਦਾ। ਤੇ ਸਦਨ ਸਭੰਦੇ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿ ਵੀ ਚਾਹਾਂ ਬੜੇ ਬੜੇ ਵੱਡੇ ਮਹਾਂਪੂਸਾ ਇਹ ਨਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸੇਵਾਲੇ ਸਨ ਸਾਧ ਸੁਦਾਨ ਸਿੰਘ ਜੀ ਬਾਬਾ ਗਗਤਾ ਸਿੰਘ ਜੀ ਤੰਦ ਨਾਲੇ ਬਾਬਾ ਸੁੱਖਾ ਸਿੰਘ ਸਰਹਾਲੀਆ ਵਾਲੇ ਸਭ ਅੱਥੇ ਬੰਦ ਬੰਨ੍ਹ ਕੇ ਸੇਵਾ ਕਰਦੇ ਆ ਗਿਆਨੀ ਨਕਬੀਰ ਸਿੰਘ ਜੀ ਕਾਲ ਤੱਕ ਦੇ ਸਾਬਕਾ ਜ਼ਿਲਦਾਰ ਦਦਾ ਸਾਹਿਬ ਦੇ ਹੱਦ ਗ੍ਰੰਥੀ ਭਾਈ ਬਲਦੇਵ ਸਿੰਘ ਗਡਾਰਾ ਆਪਣੀਆਂ ਟੀਮਾਂ ਲੈ ਕੇ ਸਭ ਕੰਮ ਕਰ ਹੋਏ ਸਭ ਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਗੀ ਸਾਹਿਬ ਸਭ ਦਿੱਲੀ ਤੋਂ ਆ ਕੇ ਉਹ ਸਾਡੇ ਨਾਲ ਟਰੈਕਟਰ ਤੋਂ ਆਉਂਦੇ ਆ ਸਭ ਕਿੱਥੇ ਗਏ ਅੱਜ ਇਹਨਾਂ ਨੇ ਭਜਤਪਾਤ ਸਾਹਿਬ ਦੇ ਤੇ ਰਾਜ ਕੀਤਾ ਕਿੱਥੇ ਗਏ ਕਿੱਥੇ ਗਏ ਸਾਹਿਬ ਬੰਗੂ ਘਾਟਾ ਤੇ ਚੜ ਗਏ ਜੀ ਉਸ ਤੋਂ ਲੋਕਾਂ ਬੋਲੇ ਕਿੱਥੇ ਗਏ ਸਾਬ ਸੁਣੋ ਬਈ ਸਾਡੇ ਸੁਣ ਲੋ ਸੁਣੋ ਬਹਾਦਰ ਸਾਹਿਬ ਸੁਣ ਲੋ ਸੁਣ ਲੋ ਸੁਣ ਲੋ ਸੁਣੋ ਸੁਣੋ ਕਿੱਥੇ ਜਾਓ ਸੁਣੋ ਉਹ ਸੁਣੋ ਜੀ ਰਿਜਿਸਟਰ ਕਰੋ ਉਹ ਸੁਣੋ ਜੋ ਵੀ ਕੁਝ ਚੇਰ ਦੀ ਆਗਿਆ ਤੋਂ ਬਿਨਾ ਕਿਹਾ ਜਾਂਦਾ ਹੈ ਰਿਕਾਰਡ ਨਹੀਂ ਕੀਤਾ ਜਾਵੇ ਚੇਰ ਨੂੰ ਰਿਜਿਸਟਰ ਕਰੋ ਮੈਂ ਚੇਰ ਨੂੰ ਰਿਜਿਸਟਰ ਕਰਾਂ ਬਹੁਤ ਨਾਲ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਈ ਬਾਈ ਜੀ ਬੈਠੋ ਤੁਸੀਂ ਸਾਬ ਸਾਬ ਸਭ ਜੀ ਇਕੱਸਰ ਤੁਸੀਂ ਤੁਸੀਂ ਦੋ ਵਾਰ ਗੱਲ ਕੁੜੀ ਕਰ ਲੈਣ ਉਹਨਾਂ ਨੂੰ ਹੀ ਹੀ ਇਜ਼ ਅਬਾਊਟ ਟ ਫਿਨਿਸ਼ ਹੀ ਇਜ਼ ਅਬਾਊਟ ਟ ਫਿਨਿਸ਼ ਸਭ ਜੀ ਹੀ ਇਜ਼ ਅਬਾਊਟ ਟ ਫਿਨਿਸ਼ ਜੀ ਜੀ ਬੜੇ ਬੜੇ ਮਹਾਂਪੂਰ ਸੈਕ ਉੱਤਰਾਖੰਡ ਤੋਂ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ ਕੋਨੇ ਤੋਂ ਪੰਜਾਬੀ ਟਰਾਲੀਆਂ ਪਸ ਪਸ ਕੇ ਟਰੱਕ ਪਸ ਪਸ ਕੇ ਉਹਨਾਂ ਨੇ ਸਾਡੀ ਬਾਹ ਫੜੀ ਸਾਲ ਲੀਡਰ ਕੇ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਚਨੀ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਅੱਜ ਵੀ ਕਹਿੰਦਾ ਹੌਸਲੇ ਵਿੱਚ ਤੇ ਜਨਾਲੇ ਨੂੰ ਦਬਾ ਦਾ ਪੈਸੇ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ ਚੋਹਾਂ ਦੇ ਨਾਲ ਮੀਟਿੰਗ ਕੀਤੀ ਮੈਂ ਕਿ ਸਾਨੂੰ 2000 ਕਰੋੜ ਰੁਪਏ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਰ ਇਨਾਂ ਦਾ ਮੇਤਾ ਆਇਆ ਆ ਜਿਹੜਾ ਗੱਲ ਕਿੰਨਾਂ ਦੇ ਇਨਾਂ ਦਾ ਮੇਤਾ ਆਇਆ ਗਾਂਧੀ ਜੀ ਸਾਨੂੰ ਬੜੀ ਵੀਰ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਇਆ ਬੈਠਾ 20 ਦਿਨ ਬਾਅਦ ਆਇਆ ਚਲੋ ਕੋਸੋ ਕੋਈ ਤੇ ਦੇ ਕੇ ਜਾਣਗੇ ਅੱਜ ਫਿਰ ਮੈਂ ਫਿਕਰ ਸਾਥ ਫਿਰ ਮੈਂ ਕੈਲਕੂਲੇਟ ਕਰਾਇਆ ਸੀਗਾ 100 ਜਿਹੜੇ ਜਿਹੜੇ ਮਾਜੋਗ ਸਿੱਖਿਤਾ ਹੈ ਜਿੰਨੇ ਉਹਨਾਂ ਦਾ ਨਾਕਸਪੰਝ ਕੀਤਾ ਜਾਵੇ لمپٹ جی بولو جی اپنی لیڈر آیا ہو گیا بیٹھو باجوا جی باری بار انٹرپٹ کرتے

ਬੋਲੋ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਬੋਲੋ ਬਸ ਗੱਲ ਬੋਲੋ ਸਰਕਾਰ ਸ਼ਹਿਵਾ ਬਾਬਾ ਜੀ ਨੂੰ ਬੋਲੋ ਸੋ ਦਿੱਤੇ ਬਾਹਰ ਨਿਕਲੋ ਠੀਕ ਹੈ ਬਸ ਜੀ ਹੋਰ ਕੋ ਬੋਲਣਾ ਕਿ ਨਕਸ਼ਾ ਜੀ ਮੈਂ ਬੋਲਣਾ ਮਹਾਰਾਜ ਤੁਸੀਂ 15 ਮਿੰਟ ਲੈ ਗਏ ਹੋ ਚਲੋ ਇਹ ਬੋਲਣਾ ਤੂੰ ਦਬਾਓ ਤੁਸੀਂ ਬਾਪੜੀ ਗੱਲ ਤੁਸੀਂ ਅਲਦੀ ਗੱਲ ਜਾਰੀ ਰੱਖੋ ਜੀ ਮੈਂ ਮੈਂ ਗੱਲ ਇਹ ਕਹਦੇ ਆ ਸੀ ਸਰ صاحب چلو بولو تی بولو جی صاحب میں جباب دے لگا جے آج جیدہ باجا صاحب کہہ رہے ایک نئے ٹوٹی جی گل کر رہے سر میرا پیئے مختار راج سکھا می کہ کانگریسی ایہجو گلا کرتے جی میرے پیے دی جمین صاحب تو جے ਸਭ ਇੱਕ ਕਨਾਲ ਉੱਤੇ ਬਚਾਦੇ ਕੋ ਜਮੀਨਾਂ ਕਹਿੰਦੇ ਜੀ ਉਹਨਾਂ ਦੇ ਨਾਲ ਕੁੜਾਦੀ ਮੇਰਾ ਨਾਮ ਰਹਿੰਦਾ 24 ਘੰਟੇ ਮੇਰਾ ਕਾ ਦਿੰਦਾ ਸਭ ਨਹਿਰ ਪਿੰਡ ਦੇ ਦੋ ਧੜਿਆਂ ਦੇ ਆਪੋ ਜੀ ਤੋਰਤੀ ਆਹੀ ਬਣਾਤੀ ਸਭ ਦਾ ਕਾਤਾ ਮੈਂ ਕੋ ਗੱਲ کہہ ਰਿਹਾ ਸੀਗਾ ਸੁਣ ਜਾ ਜੀ ਰਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿੰਨਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਈਆਂ ਫੱਜੂ ਰੁੜ ਗਏ رجنیتی شہری شہری کلسی جی شہری کلسی جی ہوگی نہیں ہوگی شہری کلسی بعد کر لو بعد کر لو ٹہری شہری کر لو سپیکر